ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਆ ਤੇ ਪ੍ਰਸ਼ਾਦਾ ਛਕਣ ਲੱਗੇ ਆ। ਆਜੋ ਤੁਸੀਂ ਸਾਰੇ ਜਾਣੇ ਵੀ ਛਕ ਲਓ। ਅੱਜ ਮੇਰੀ ਥੋੜੀ ਤਬੀਅਤ ਠੀਕ ਨਹੀਂ ਆ। ਆਹ ਵੇਖੋ, ਪੂਰੇ ਮੇਰੇ ਸਵੈਲਿੰਗ ਆਈ ਆ, ਪੂਰੇ ਸੁੱਜਿਆ ਪਿਆ ਵਾ ਮੇਰੇ ਆਹ ਸਭ ਮਸਲ ਮੇਰੇ ਬਹੁਤ ਜ਼ਿਆਦਾ ਖਿੱਚ ਪੈਣ ਦੀ, ਟਾਈਟ ਹੋਏ ਆ ਮਸਲ ਬੜੇ ਜ਼ਿਆਦਾ। ਤੇ ਥੈਰੇਪੀ ਕਰਵਾ ਕੇ ਆਈ, ਉਹਦੇ ਨਾਲ ਬੜੇ ਜ਼ਿਆਦਾ ਮਸਲ ਨਾ ਕਸ ਕੱਸ ਜਿਹੀ ਪੈ ਗਈ ਮਸਲਾਂ ਤੇ, ਧੁੱਪ ਪੈਣ ਦੀ ਬੜੀ ਜ਼ਿਆਦਾ। ਤੇ ਤਬੀਅਤ ਥੋੜ੍ਹੀ ਠੀਕ ਨਹੀਂ ਆ। ਮੈਂ ਕਿਹਾ ਚਲੋ ਵਲੌਗ ਫਿਰ ਵੀ ਬਣਾਉਣਾ ਤਾਂ ਹੈ ਹੀ ਆ, ਹਨਾ। ਤੇ ਕਾਲਰ ਵੀ ਉਹਨਾਂ ਨੇ ਦਿੱਤੀ ਡਾਕਟਰ ਨੇ, ਜੇ ਕਾਲਰ ਲਾਉਂਦੀ ਨਾ ਫਿਰ ਮੇਰੇ ਜ਼ਿਆਦਾ ਪੇਨ ਹੁੰਦੀ ਆ, ਤੇ ਤਾਂ ਕਰਕੇ ਨਾ ਪੂਰੀ ਆ ਵੇਖੋ ਪੂਰਾ ਸਵੇਲ ਹੋਇਆ ਪਿਆ ਪੂਰਾ। ਇਹ ਆਹ ਸਾਈਡ ਜ਼ਿਆਦਾ ਵਾ ਹੈ ਤੇ ਇਹ ਵੀ ਆ, ਮੇਰੇ ਕੋਲ ਧੌਣ ਨਹੀਂ ਮੁੜਨ ਦੀ। ਤੇ ਚਲੋ ਮੈਂ ਅੱਜ ਦਊਂਗੀ ਕੁਛ ਕੁਛ ਕਮੈਂਟਾਂ ਦੇ ਰਿਪਲਾਈ ਵੀ, ਤੇ ਚਲੋ ਮਿਲਦੇ ਆ ਨਾਲ ਨਾਲ ਵਲੌਗ ਦੇ, ਬਣੇ ਰਹੋ। ਲਓ ਜੀ, ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਵਾ ਤੇ ਮੈਡੀਸਿਨ ਵੀ ਆਪਾਂ ਖਾ ਲਈ ਆ, ਇੱਥੇ ਲਾ ਲਈ ਸਾਰੀ। ਉਹਨਾਂ ਨੇ ਮਸਾਜ ਕਰਨ ਵਾਸਤੇ ਦਿੱਤਾ ਹਲਕੇ ਹੱਥਾਂ ਨਾਲ, ਸਰਦਾਰ ਜੀ ਨੇ ਕਰਕੇ ਦਿੱਤੀ ਆ ਹਲਕੇ ਹੱਥਾਂ ਨਾਲ ਮਸਾਜ। ਸਤਿ ਸ਼੍ਰੀ ਅਕਾਲ ਮਾਮਾ ਜੀ। ਹਲਦੀ ਹਲਦੀ ਤੇ ਮਿੱਟੀ ਚੜਾਉਣ ਲੱਗੇ ਆ। ਹੋਰ ਸੁਣਾਓ ਮਾਮਾ ਜੀ, ਠੀਕ ਠਾਕ ਜੇ? ਰੋਹ ਪੀਣ ਲੱਗੇ ਆ?
ਆ ਲੱਗੇ ਨੀ।
ਅੱਛਾ, ਰੋਹ ਨਿਕਲਦੀ ਅੱਜ।
ਹਾਂ, ਵਧੀਆ ਕੀਤਾ ਕੈਮਰੇ ਵਾਲਾ।
ਆਹੋ, ਕੈਮਰੇ ਲਵਾਤੇ ਸੀ। ਮੇਰੇ ਸਰਦਾਰ ਜੀ ਦਾ ਨਾ ਦਿਲ ਕਰਨ ਡਿਆ ਸੀ ਵੀ ਸਾਗ ਖਾਈਏ, ਸਾਗ ਖਾਣ ਨੂੰ, ਪਰ ਮੇਰਾ ਨਾ ਧੌਣ ਦੇ ਕੜਾ ਜਿਹੇ ਕਰਕੇ ਨਾ ਅੱਜ ਨਹੀਂ ਬਣਨਾ। ਮੈਂ ਸੋਚਣ ਡਈ ਆਪਾਂ ਇੰਜੈਕਸ਼ਨ ਨਾ ਲਵਾਈਏ ਮਸਲ ਰਿਲੈਕਸ ਵਾਸਤੇ, ਹੈਂ?
ਲਵਾ।
ਸਾਰੇ ਨਾ ਹਲਦੀ ਕਿਉਂਕਿ ਪੁੱਟਣ ਦਾ ਟਾਈਮ ਆ ਗਿਆ ਵਾ ਨੇੜੇ ਹੀ ਹੁਣ ਨਾ। ਪੰਦਰਾਂ ਫਰਵਰੀ ਤੋਂ ਬਾਅਦ ਹਲਦੀ ਪੁੱਟਣੀ ਸ਼ੁਰੂ ਹੋ ਜਾਣੀ ਆ। ਸਾਡੀ ਤੇ ਚਲੋ ਥੋੜ੍ਹੀ ਹੁੰਦੀ, ਸਾਡੀ ਹੁੰਦੀ ਆ, ਪਿਛਲੀ ਵਾਰ ਹੋਈ ਸੀ ਡੇਢ ਕਿੱਲੋ। ਡੇਢ ਕਿੱਲੋ ਨਹੀਂ ਮੁੱਕੀ ਸਾਡੇ ਕੋਲ ਤਾਂ, ਉਹ ਹੀ ਨਹੀਂ ਖਤਮ ਹੋਈ। ਹਜੇ ਸਾਡੇ ਕੋਲ ਮੈਨੂੰ ਲੱਗਦਾ ਕਿੱਲੋ ਪਈ ਹੋਣੀ ਆ, ਡੇਢ ਦੋ ਕਿੱਲੋ ਫੇਰ ਨਿਕਲ ਆਉਣੀ ਆ। ਚਲੋ ਜੀ, ਸਰ ਜਾਣਾ ਵਧੀਆ। ਗੋਭੀ ਗੋਭੀ ਵੀ ਫੁੱਲ ਜੇ ਡਏ ਬਣ ਡੈ ਪਏ ਆ। ਤੇ ਆਹ ਸਰੋਂ ਕੁਛ ਫੁੱਲ ਗਈ ਆ। ਆਹ ਵੇਖੋ ਕਿੰਨੇ ਚੌੜੇ ਪੱਤੇ ਨਾ ਸਰੋਂ ਦੇ। ਇਹ ਨਾ ਜਿਹੜੇ ਡੈਡੀ ਹੁਣੀ ਸਰੋਂ ਪਾਉਂਦੇ ਨਾ, ਇਹ ਉਹ ਸਰੋਂ ਨੀ ਗੀ, ਇਹ ਮੈਂ ਬਟਾਲਿਓਂ ਸਰੋਂ ਲਿਆਂਦੀ ਸੀ ਥੋੜ੍ਹੀ ਜਿਹੀ ਬੀਜਣ ਏਦਾਂ ਸਾਗ ਵਾਸਤੇ, ਉਹ ਆਏ। ਹੁਣ ਮੈਂ ਨਾ ਫੇਰ ਪਾਤੀ ਆ ਸਰੋਂ, ਫੇਰ ਉਹ ਉੱਗਣ ਲੱਗ ਗਈ। ਆਹ ਜਿਹੜੀ ਨਿੱਕੀ ਨਿੱਕੀ ਨੀ ਬਣਾਈ ਸਰੋਂ ਹਨਾ, ਆਹ ਮੈਂ ਦੁਬਾਰਾ ਬੀਜੀ ਆ ਹੁਣ। ਇਹ ਮੈਂ ਹੁਣ ਤਾਂ ਬੀਜੀ ਆ ਕਿ ਇਹ ਬਾਅਦ ਚ ਐਂਡ ਤੇ ਹੋ ਜੂਗੀ, ਜਿੱਦਾਂ ਹੁਣ ਤਾਂ ਹੈਗੇ ਆ ਸਾਗ ਹੈਗਾ ਵਾ ਹਨਾ, ਤੇ ਉਸ ਤੋਂ ਬਾਅਦ ਫੇਰ ਹੋ ਜੂਗਾ। ਮੇਰੇ ਜਿਹੜੇ ਦਰਦ ਹੋਣ ਡਈ ਨਾ ਸਰਵਾਈਕਲ ਦੀ, ਉਹਦੇ ਨਾਲ ਹੀ ਮੇਰਾ ਨਾ ਮੈਨੂੰ ਇੱਦਾਂ ਲੱਗਣ ਡਿਆ ਜਿੱਦਾਂ ਮੈਨੂੰ ਬੁਖਾਰ ਚੜ੍ਹਿਆ ਹੁੰਦਾ, ਪਰ ਮੈਨੂੰ ਬੁਖਾਰ ਹੈ ਨੀ ਗਾ ਅਸਲ 'ਚ। ਤੇ ਮੇਰਾ ਪੂਰਾ ਮੂੰਹ ਮੁਰਝਾ ਗਿਆ ਵਾ ਇੱਕ ਦਰਦ ਜਿਹੀ ਦੇ ਨਾਲ ਹੀ। ਦਰਦ ਹੁੰਦੀ ਨੂੰ ਦੋ ਦਿਨ ਹੋ ਗਏ ਅੱਜ, ਕੱਲ੍ਹ ਪਰਸੋਂ ਦੀ ਹੋਣ ਡਈ ਆ, ਪਰਸੋਂ ਤੇ ਕੱਲ੍ਹ ਤੇ ਅੱਜ ਤੀਜਾ ਦਿਨ ਅੱਜ ਹੋ ਗਿਆ ਮੇਰੇ ਦਰਦ ਹੁੰਦੀ ਨੂੰ। ਪਤਾ ਨਹੀਂ ਹੋਰ ਕਿੰਨੇ ਦਿਨ ਹੋਣੀ ਆ। ਨਾ ਕੋਈ ਕੰਮ ਹੁੰਦਾ, ਧੌਣ ਆਕੜੀ ਤੇ ਕੰਮ ਕੀ ਹੋਣਾ ਵਾ। ਵਲੋਗ ਵੀ ਮੈਂ ਇੱਕੀ ਵਾਰਾਂ ਨਹੀਂ ਬਣਾਉਣ ਡਈ, ਰੋਕ ਰੋਕ ਕੇ ਬਣਾਉਣ ਡਈ ਆ। ਘਰ ਜਾ ਕੇ ਕਰਦੀ ਤੁਹਾਡੇ ਨਾਲ ਗੱਲ, ਮੇਰੇ ਨਾ ਬਾਹਾਂ ਦੁਖਣ ਲੱਗ ਜਾਂਦੀਆਂ ਨੇ ਹਨਾ। ਹਜੇ ਸਾਡੇ ਉਹਨਾਂ ਘਰਾਂ ਦੇ ਝਾੜੂ ਪੋਚੇ ਹੋਣ ਡੇ, ਝਾੜੂ ਲੱਗਣ ਡਿਆ, ਆਵਾਜ਼ ਆਉਣ ਡਈ। ਅਸੀਂ ਤਾਂ ਭਾਵੇਂ ਜਿੰਨੇ ਮਰਜ਼ੀ ਔਖੇ ਸੌਖੇ ਹੋਈਏ, ਦਸ ਸਾਢੇ ਦਸ ਵਜੇ ਵਿਹਲੇ ਹੋ ਜਾਂਦੇ ਕੰਮ ਕੁੰਮ ਕਰਕੇ ਸਾਰਾ।
ਹਨਾ ਵੀ ਸਾਰਾ ਕੰਮ ਕਰਕੇ ਦਸ ਸਾਢੇ ਦਸ ਵਜੇ ਤੇ ਵਿਹਲੇ ਹੋ ਹੀ ਜਾਣਾ ਹੁੰਦਾ। ਮੇਰੇ ਨਾ ਕੰਮ ਬਹੁਤ ਜ਼ਿਆਦੇ ਦਿਖਣ ਡੇ ਆ, ਬਹੁਤ ਜ਼ਿਆਦੇ, ਪਰ ਵਾਹ ਪੇਸ਼ ਨਹੀਂ ਜਾਣ ਦੀ, ਸਮਝ ਲਓ। ਸੂਟ ਸੀਪਣ ਵਾਲੇ ਪਏ ਆ, ਮੰਮੀ ਦੀ ਕੋਟੀ ਬਣਾਉਣ ਦੀ, ਉਹਦੀ ਬਾਂਹ ਵਿੱਚ ਹੀ ਅੜ ਗਈ ਆ। ਹੁਣ ਆਹ ਧੋਣ ਦਾ ਪੈ ਗਿਆ ਵਿੱਚੇ। ਹੁਣ ਮੈਂ ਕਹਿਣੀ ਮੇਰੀ ਛੇਤੀ ਧੋਣ ਸਹੀ ਹੋ ਜੇ, ਜਿਹੜਾ ਮੈਂ ਆਪਣੇ ਰੁਕੇ ਕੰਮ ਕਰ ਲਾਂ। ਇੱਥੇ ਪੈਣੀ ਘੜੀ ਕੁ ਲੰਮੀ, ਫਿਰ ਮਿਲਦੀ ਤੁਹਾਨੂੰ।
ਉਹ ਮਸ਼ੀਨ
ਲਓ ਜੀ, ਮੈਂ ਉੱਠ ਗਈ ਆ ਸੌਂ ਕੇ, ਸੌਂ ਲਿਆ। ਮੈਡੀਸਿਨ ਖਾਣ ਤੋਂ ਬਾਅਦ ਨਾ ਨੀਂਦ ਬਹੁਤ ਜ਼ਿਆਦਾ ਆਈ ਮੈਂ ਮੈਨੂੰ, ਅਤੇ ਤਬੀਅਤ ਵੀ ਮੇਰੀ ਸਹੀ ਨਹੀਂ ਹੈਗੀ। ਮੈਨੂੰ ਫੀਵਰ ਵੀ ਆ ਅਤੇ ਮੇਰੇ ਪੇਨ ਬਹੁਤ ਜ਼ਿਆਦਾ ਵਾ। ਫੀਵਰ ਤਾਂ ਚਲੋ ਮੇਰਾ ਇੰਨਾ ਹੈ ਨਹੀਂ ਆ, ਪਰ ਮੈਨੂੰ ਦਰਦ ਬਹੁਤ ਜ਼ਿਆਦਾ ਵਾ, ਮੇਰੇ ਨੈਕ ਨੂੰ ਬਹੁਤ ਪ੍ਰੋਬਲਮ ਆ। ਅਤੇ ਮੇਰੇ ਪਾਰਸਲ ਵੀ ਆ ਗਏ ਆ, ਮੈਂ ਔਡਰ ਕੀਤੇ ਸੀ, ਉਹ ਤੁਹਾਨੂੰ ਵਿਖਾ ਦਿੰਦੇ ਆ ਅਤੇ ਫਿਰ ਮੈਂ ਕਰਦੀ ਹਾਂ ਵਲੋਗ the and ਨਾ। ਚਲੋ ਜੀ, ਪਾਰਸਲ ਵਿਖਾਉਂਦੀ ਤੁਹਾਨੂੰ ਮੈਂ ਕੀ ਔਡਰ ਕੀਤਾ ਅਤੇ ਕੀ ਆ ਗਿਆ ਵਾ। ਕਿਰਨ, ਕੈਂਚੀ ਲਿਆ ਕੇ ਆਈ ਪੁੱਤ, ਕੈਂਚੀ ਲਿਆ ਕੇ। ਤੇ ਮੈਨੂੰ ਤਾਂ ਚਲੋ ਪਤਾ ਹੀ ਆ ਮੈਂ ਕੀ ਕੀਤਾ ਵਾ ਔਡਰ, ਤੁਹਾਡੇ ਨਾਲ ਕਰ ਲੈਂਦੇ ਆ ਸਾਂਝਾ। ਤੇ ਮੈਂ ਔਡਰ ਤੇ ਮੇਰੇ ਛੇ ਸੱਤ ਮੈਂ ਕੀਤੇ ਆ, ਫਿਲਹਾਲ ਹਜੇ ਤਿੰਨ ਔਡਰ ਮੇਰੇ ਆਏ ਨੇ, ਅੱਜ ਹੀ ਦੇ ਕੇ ਗਿਆ ਵਾ ਭਾਈ। ਤੇ ਉਸ ਤੋਂ ਬਾਅਦ ਮੈਂ ਠੀਕ ਨਹੀਂ ਸੀ ਤੇ ਮੈਂ ਸੌਂ ਗਈ ਮੈਡੀਸਿਨ ਲੈਣ ਤੋਂ ਬਾਅਦ। ਤੁਹਾਨੂੰ ਖੋਲ੍ਹ ਕੇ ਮੈਂ ਵਿਖਾਉਂਦੀ ਹਾਂ ਕੀ ਮੰਗਵਾਇਆ ਸੀ ਮੈਂ। ਮੈਨੂੰ ਇਹ ਜ਼ਰੂਰੀ ਲੱਗੀਆਂ ਚੀਜ਼ਾਂ ਤੇ ਤਾਂ ਕਰਕੇ ਮੈਂ ਮੰਗਵਾ ਲਿਆ। ਮੈਂ ਨਾ ਕੁਛ ਕਮੈਂਟਾਂ ਦੇ ਵੀ ਜਵਾਬ ਦਊਂਗੀ ਅੱਜ ਤੁਹਾਨੂੰ, ਕਮੈਂਟ ਵੀ ਰੀਡ ਕਰਨੇ ਆ ਅੱਜ ਮੈਂ, ਕਮੈਂਟ ਰੀਡ ਕਰਿਆ ਕਰਨੇ ਹੁਣ ਐਂਡ ਤੇ। ਆਹ ਲਓ ਜੀ, ਇਹ ਮੈਂ ਮੰਗਾਇਆ ਵਾ ਕਿਚਨ ਰੋਲ ਰੱਖਣ ਵਾਸਤੇ, ਜਾਂ ਕਿ ਰੋਲ ਫੜ ਕੇ ਲਈ, ਕਿਚਨ ਰੋਲ ਵਾਸਤੇ ਮੈਂ ਮੰਗਾਇਆ ਵਾ ਸਟੈਂਡ। ਸਾਡੇ ਨਾ ਸਟੈਂਡ ਹੈ ਨਹੀਂ ਕਿਚਨ ਰੋਲ ਰੱਖਣ ਵਾਸਤੇ ਨਾ, ਤੇ ਉਹ ਇੱਦਾਂ ਹੀ ਰੱਖ ਦਈਦਾ ਸੀ ਜਿੱਦਾਂ ਸਲੈਬ 'ਤੇ, ਮਤਲਬ ਕਿਚਨ ਵਿੱਚ ਰੋਲ ਜਿਹੜਾ ਹੁੰਦਾ ਵਾ। ਇਹ ਤਾਂ ਤੂੰ ਉਹ ਲਿਆਈ ਆ ਜਿਹੜਾ ਲਾਇਆ ਨਹੀਂ ਕਿ ਲੱਗਾ ਵਾ? ਲੱਗਾ ਵਾ, ਓਕੇ।
ਲੱਗਾ ਹੀ।
ਇਹਨੂੰ ਇੱਦਾਂ ਕਰਕੇ ਹੈ ਨਾ, ਇਹਦਾ ਸਟੈਂਡ ਮੈਂ ਮੰਗਵਾ ਲਿਆ ਸੀ।
ਹਾਂਜੀ।
ਇੱਛਾ ਟੇਬਲ ਆਉਣ ਡਿਆ ਵਿੱਚ ਕੈਮਰੇ 'ਚ ਹੈਂ?
ਨਹੀਂ।
ਅੱਛਾ, ਆ ਲਓ, ਇੱਦਾਂ ਨਾ ਸਟੈਂਡ ਮੈਂ ਮੰਗਵਾਇਆ ਵਾ, ਇਹ ਵਧੀਆ ਮੈਨੂੰ ਲੱਗਾ ਸੀ ਤੇ ਠੀਕ ਹੈ। ਇਹ ਮੈਨੂੰ ਇਹ ਮੈਨੂੰ ਪਿਆ ਹੋਣਾ ਵਾ I think, ਕਿੱਥੇ ਲਿਖਿਆ ਇਹਦਾ ਪ੍ਰਾਈਜ਼?
ਇੱਥੇ ਲਿਖਿਆ ਹੁੰਦਾ।
ਹੂੰ।
ਇੱਥੇ ਨਹੀਂ ਲਿਖਿਆ।
ਨਹੀਂ, ਉਹ ਪ੍ਰਾਈਜ਼ ਚਲ ਮੈਂ ਦੱਸ ਦਿੰਨੀ ਆ ਤੁਹਾਨੂੰ, ਪ੍ਰਾਈਜ਼ ਮੈਂਸ਼ਨ ਕਰ ਦੂੰਗੀ ਨਾਲ ਸਕਰੀਨ ਤੇ ਮੈਂ ਵੇਖ ਕੇ। ਤੇ ਆ ਵੀ ਵਿਖਾਉਣੀ ਤੁਹਾਨੂੰ ਮੈਂ ਮੰਗਾਇਆ ਵਾ, ਪੁੱਠਾ ਫੜੀ ਜਾਣ ਦੀ। ਦੇਖੋ, ਪ੍ਰਾਈਜ਼ ਨਹੀਂ ਇੱਥੇ ਲਿਖਿਆ ਹੈ ਨਾ।
ਇੱਥੇ ਪ੍ਰਾਈਸ ਨਹੀਂ ਲਿਖਿਆ ਹੁੰਦਾ।
ਹਾਂ, ਕੋਈ ਗੱਲ ਨਹੀਂ, ਮੈਂ ਚੈੱਕ ਕਰਕੇ ਤੇ ਫਿਰ ਵਿਖਾਉਣੀ ਆ ਕਿ ਐਕਚੁਅਲੀ ਦੇ ਵਿੱਚ ਇਹ ਕਿੰਨੇ ਦਾ ਆਇਆ। ਤੇ ਲੱਗ ਆਉਣ ਦੀ ਕਲੋਜ਼ ਫੋਟੋ ਸਾਫ਼ ਆਉਣ ਦੀ ਨਾ?
ਹਾਂਜੀ।
ਹੂੰ।
ਓਨਲੀ।
ਇਹ ਨਾ ਇਹ ਦੁਬਾਰਾ ਕੱਟ ਕੇ ਬਣਾਉਣਾ ਪਏ ਫਿਰ ਵਲੌਗ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਆ, ਉਦਾਂ ਮੈਂ ਉਦੋਂ ਹੀ ਖੋਲ ਦੇਣਾ ਸੀ ਆਰਡਰ। ਆ ਨਾ ਮੈਂ ਮੰਗਾਈਆਂ ਵਾ ਬਿੰਦੀਆਂ, ਬਲੈਕ ਕਲਰ ਦੀਆਂ ਬਿੰਦੀਆਂ, ਕਿਉਂਕਿ ਇਹ ਨਾ ਸ਼ਾਪ ਤੋਂ ਮਿਲਦੀਆਂ ਨਹੀਂ ਆ। ਬਲੈਕ ਬਿੰਦੀਆਂ ਇੰਨੇ ਵੱਡੇ ਸਾਈਜ਼ ਵਿੱਚ ਨਹੀਂ ਮਿਲਦੀਆਂ। ਉਹਦਾ ਇੱਕ ਆ ਛੋਟਾ ਸਾਈਜ਼ ਆ ਇੱਕ, ਉਸ ਤੋਂ ਬਾਅਦ ਆ ਦੋ, ਉਸ ਤੋਂ ਬਾਅਦ ਆ ਤਿੰਨ, ਤਿੰਨ ਸਾਈਜ਼ ਆ। ਜਿਹੜੇ ਮੈਂ ਪਿਛਲੀ ਵਾਰ ਮੰਗਾਈਆਂ ਸੀ ਨਾ, ਉਹ ਇਹ ਤੋਂ ਹੀ ਥੋੜ੍ਹੀਆਂ ਵੱਡੀਆਂ ਸੀ ਹਨਾ, ਉਹ ਇਹ ਤੋਂ ਵੱਡੀਆਂ ਸੀ, ਪਰ ਇਹ ਵਾਲੀਆਂ ਸਹੀ ਨੇ, ਨਾ ਜ਼ਿਆਦੀਆਂ ਵੱਡੀਆਂ ਨੇ ਨਾ ਜ਼ਿਆਦੀਆਂ ਛੋਟੀਆਂ। ਇਹ ਮੈਂ ਬਲੈਕ ਬਿੰਦੀਆਂ ਆਨਲਾਈਨ ਆਰਡਰ ਕਰਕੇ ਮੰਗਵਾਉਂਦੀ ਆ, ਇਹ ਮਿਲਦੀਆਂ ਨਹੀਂ ਵੈਸੇ ਨਾ ਦੁਕਾਨਾਂ ਤੋਂ, ਛੋਟੀਆਂ ਛੋਟੀਆਂ ਮਿਲਦੀਆਂ ਨੇ ਬਲੈਕ ਵਿੱਚ। ਤੇ ਚਲੋ ਜੀ, ਇਹ ਵੀ ਹੋ ਗਿਆ। ਇਹ ਆਪਾਂ ਤੀਜਾ ਪਾਰਸਲ ਸਾਡਾ, ਤੇ ਤੇ ਖੋਲ ਦਿੰਦੀ ਆ। ਇਹ ਸਭ ਤੋਂ ਵਧੀਆ ਮੰਗਾਇਆ ਮੈਂ ਇੱਕ, ਮੈਂ ਵੈਸੇ ਇਹ ਤਿੰਨ ਚਾਰ ਮੰਗਵਾਉਣੇ ਸੀ, ਇਹ ਮੈਂ ਇੱਕ ਮੰਗਵਾਇਆ ਵਾ। ਮੈਂ ਕਿਹਾ ਪਹਿਲੋਂ ਵੇਖ ਲਈਏ ਆਪਾਂ, ਇਹਦੀ ਕੁਆਲਿਟੀ ਚੈੱਕ ਕਰ ਲਈਏ ਵੀ ਕੀ ਹਿਸਾਬ ਆ। ਉਸ ਤੋਂ ਬਾਅਦ ਉਸ ਤੋਂ ਬਾਅਦ ਫਿਰ ਆਪਾਂ ਦੋ ਮੰਗਾਵਾਂਗੇ। ਆਹ ਵੇਖੋ ਜੀ, ਇਹ ਮੈਂ ਮੰਗਾਇਆ ਵਾ ਕਿਰਨ ਵਾਸਤੇ, ਕਿਰਨ ਵਾਸਤੇ ਮੰਗਾਇਆ ਵਾ ਆਹ ਸੂਟ ਮੈਂ। ਕੁਆਲਿਟੀ ਬਹੁਤ ਵਧੀਆ ਇਹਦੀ, ਬੜਾ ਵਧੀਆ ਕਿ ਨਾ, ਬਹੁਤ ਵਧੀਆ।
ਲਿਓ ਮੈਂ ਪਾ ਲਾਂ।
ਪਾ ਕੇ ਕਿਰਨ ਨੂੰ ਹੁਣੇ ਵਿਖਾਉਣੀ ਮੈਂ। ਚਲੋ ਇਹ ਤਾਂ ਬਹੁਤ ਵਧੀਆ ਨਿਕਲ ਆਇਆ। ਤੇ ਠੀਕ ਹੈ, ਲਾਸਕਟ ਵਗੈਰਾ ਵੀ ਸਹੀ ਆ। ਫਲਫੀ ਵਿੱਚ ਮੈਂ ਮੰਗਵਾਇਆ ਸੀ ਇਹ। ਮੈਂ ਨਾ ਦੋ ਤਿੰਨ ਹੋਰ ਅੱਧਾ ਮੇਰਾ ਇਰਾਦਾ ਸੀ ਮੰਗਵਾਉਣ ਦਾ ਕਿਰਨ ਵਾਸਤੇ ਘਰ ਪਾਉਣ ਲਈ, ਪਰ ਮੈਂ ਕਿਹਾ ਚਲੋ ਇੱਕ ਵਾਰ ਨਾ ਸਾਈਜ਼ ਸੂਜ਼ ਚੈੱਕ ਕਰ ਲਈਏ। ਇਹ ਮੈਂ ਮੰਗਾਇਆ ਵਾ ਐਕਸਲ। ਐਕਸਲ ਮੈਂ ਤਾਂ ਵੈਸੇ ਕਿਰਨ ਨੂੰ ਐਲ ਆਉਂਦਾ ਵਾ, ਐਕਸਲ ਮੈਂ ਤਾਂ ਮੰਗਾਇਆ ਵਾ, ਇੱਕ ਵੱਡਾ ਨੰਬਰ ਸਹੀ ਰਹਿੰਦਾ ਵਾ, ਕਿਉਂਕਿ ਲੂਜ਼ ਹੋ ਜੇ ਤੇ ਸਹੀ ਆ, ਟਾਈਟ ਨਹੀਂ ਹੋਣਾ ਚਾਹੀਦਾ। ਤੇ ਇਹ ਤੁਸੀਂ ਜੇ ਆਰਡਰ ਕਰਨੇ ਹੋਣਗੇ ਤੇ ਮੈਂ ਮੈਨੂੰ ਕਮੈਂਟ ਕਰ ਦਿਓ, ਮੈਂ ਨੈਕਸਟ ਵੀਡੀਓ ਵਿੱਚ ਇਹਨਾਂ ਦੇ ਲਿੰਕ ਪਾ ਦੂੰਗੀ। ਉੱਦਾਂ ਮੇਰੀ ਕੋਈ ਪ੍ਰਮੋਸ਼ਨ ਦੇ ਨਹੀਂ ਹੈਗੀ, ਆਪ ਹੀ ਮੈਂ ਆਰਡਰ ਕੀਤੇ ਨੇ।
ਆਰਡਰ ਮੇਰਾ ਹੋਰ ਵੀ ਸਮਾਨ ਆਉਣ ਡਿਆ, ਮੈਂ ਕਿਚਨ ਦਾ ਕੁਛ ਕੁਛ ਮੰਗਵਾਈਆਂ ਚੀਜ਼ਾਂ ਤੇ ਬੜੇ ਅਨਯੂਜੂਅਲ ਪ੍ਰਾਈਸ ਵਿੱਚ ਮਿਲ ਜਾਂਦੀਆਂ ਵਾ ਆਪਾਂ ਨੂੰ ਆਨਲਾਈਨ, ਆਫਲਾਈਨ ਮਹਿੰਗਾ ਪੈਂਦਾ ਸਮਾਨ। ਤੇ ਚਲੋ ਵਿਖਾਉਂਦੇ ਕਿਰਨ ਦੇ ਪਾ ਕੇ ਨਾ, ਲਾ ਦੇ ਕੈਮਰਾ। ਲਓ ਜੀ, ਆਹ ਉਹ ਸੂਟ ਹੈ ਜਿਹੜਾ ਮੈਂ ਆਰਡਰ ਕੀਤਾ ਸੀ। ਦੱਸਿਓ ਕਿੱਦਾਂ ਦਾ ਲੱਗਿਆ। ਕਿਹਨੂੰ ਪਸੰਦ ਆ ਨਾ?
ਹਾਂਜੀ।
ਕੰਫਰਟੇਬਲ ਆ? ਚਲੋ ਹੋਰ ਆਰਡਰ ਕਰੂੰਗੀ ਇਹਦੇ ਨਾਲ ਦੇ, ਹੁਣ ਮੈਂ ਹੋਰ ਆਰਡਰ ਕਰ ਲਾਂਗੀ। ਵਧੀਆ ਆ ਗਿਆ ਕਿ ਇਹਨਾਂ ਨੂੰ ਕੰਫਰਟੇਬਲ ਆ ਗਿਆ। ਤਾਂ ਮੇਰਾ ਸਟੈਂਡ ਵੀ, ਇਹਦਾ ਮੈਨੂੰ ਬੜਾ ਸੀ ਕਿ ਸਟੈਂਡ ਆ ਜਾਏ ਕਿਚਨ ਰੋਲ ਵਾਸਤੇ, ਇਹ ਵੀ ਆ ਗਿਆ। ਤੇ ਚਲੋ ਜੀ, ਵੀਡੀਓ ਦਾ ਕਰ ਲੈਂਦੇ ਇੱਥੇ ਐਂਡ, ਮਿਲਦੇ ਆ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।